ਸਤਿ ਸ੍ਰੀ ਅਕਾਲ ਜੀ। ਲੱਗੇ ਭਾਈ ਮੱਕੀ ਨੂੰ ਪਾਣੀ ਲਾਉਣ। ਕੱਲ੍ਹ ਦੀ ਲਾਈਟ ਖਰਾਬ ਸੀ, ਅੱਜ ਆਈ ਹੈ ਗਾਹਾਂ, ਪਿੰਡ ਕਿ ਨਹੀਂ ਆਈ ਸੀ। ਤਾਂ ਦੁਪਹਿਰੇ ਨੂੰ ਠੇ ਲਾਉਣ ਪਾਣੀ ਲਾ ਕੇ ਰੇਹ ਪਾਇਆ ਪਿਆ। ਉਧਰੋਂ ਭਈਆ ਕਰੀ ਜਾਂਦਾ, ਮੇਰੀ ਮੱਕੀ ਵੀ ਦੇਖ ਗਿਆ ਉਹ ਸਰਦਾਰ, ਕਹੀ ਜਾਂਦਾ ਉਹਨਾਂ ਨੂੰ ਲਿਆ ਕੇ ਦਿਖਾ ਦੇ। ਤੇਰਾ ਜਗਦੀਪ ਵਾਲਾ ਭਈਆ ਮਸ਼ੀਨ ਲੈ ਗਿਆ ਜੇ ਰੇਹ ਪਾਉਣ। ਮੈਂ ਤੂੰ ਰੇਹ ਪਾ ਲੈ, ਫਿਰ ਦੇਖ ਕੇ ਆਉਂਗਾ ਸੀ, ਰੇਹ ਲੱਗ ਲਵੇ। ਪਾਣੀ ਤੇ ਲਾਤਾ ਤਾ ਉਹਨੇ ਪਰਸੋਂ ਚੌਥੇ ਜੇ। ਮੈਂ ਕਿਹਾ ਇੱਥੇ ਜੇ ਬੰਨ੍ਹ ਕੇ ਇੱਥੇ ਰੇਹ ਪਾ ਦੀ। ਹਾਂ, ਵੜ ਦੇਵਾਂ। ਉਹ ਬਥੇਰਾ ਹੈ, ਮੀਂਹ ਦਾ ਵੀ ਨਹੀਂ ਪਤਾ, ਬੱਦਲ ਹੋ ਗਿਆ। ਆਹੋ, ਹੁਣ ਜ਼ਿਆਦਾ ਪਤਲਾ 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 ਲਾ ਦੇਣਾ।
ਪਤਲਾ ਪਤਲਾ ਲਾ ਦੋ। ਹਾਂ ਹਾਂ, ਜ਼ਿਆਦਾ ਨਾ ਭਰੋ।
ਕਿਆ ਪਤਾ ਇਹਦਾ। ਰੇਹ ਕਰਕੇ ਲਾਤਾ, ਨਹੀਂ ਤਾਂ ਦੇਖ ਲੈਣੇ ਅੱਜ ਰੇਹ ਪਾਇਆ ਪਿਆ। ਇੱਕ ਤਾਂ ਸੜਕ ਤੇ ਪੌੜੀਆਂ ਲਾ ਕੇ ਉਤਰਨੇ ਵਾਲਾ ਕੰਮ ਹੈ।
ਆਹ ਕੀ ਕਰਿਆ ਤੁਸੀਂ?
ਕਿਹੜਾ?
ਆਹ ਕੰਮ ਉਧਰ ਲਾ ਆਉਂਦਾ ਮੋੜ ਦਾ ਪਾਣੀ।
ਇੱਧਰ ਤੇ ਨੱਕੇ ਤੇ, ਇੱਧਰ ਤੇ ਨੱਕੇ ਆਏ ਹੋਏ ਬੈਠੇ, ਉਧਰ ਨੂੰ ਲਾ ਦੇਣਾ ਬਸ।
ਲਾ।
ਹੁਣ ਇੱਧਰ ਤੇ ਉਧਰ ਨੂੰ ਚਲੇ ਗਿਆ, ਫੇਰ ਦੂਆ ਪਾਣੀ ਉੱਧਰ ਤੇ ਇੱਧਰ ਨੂੰ ਆ ਜਾਣਾ। ਸਮਝਿਆ?
ਠੀਕ ਹੈ ਜੀ।
ਹਾਂ। ਇਹਦਾ ਵੀ ਭਰਨੇ ਵਾਲੇ ਹੋਣੇ ਦੋ ਹੁਣ। ਅਸਲ ਵਿੱਚ ਇੱਕ ਨੂੰ ਪਾਣੀ ਖਿੱਚਿਆ, ਹੁਣ ਕਿਹੜਾ ਡੌਲ ਢੈਂਦੀ ਆ ਯਾਰ। ਪਾਣੀ ਘੱਟ, ਟਾਈਮ ਘੱਟ ਲੱਗਦਾ ਫਿਰ ਮਕੇਲੀ।
ਹਾਂ, ਉਹ ਕਹਿੰਦਾ ਪਾਣੀ ਬੰਦ ਕਰ ਉਧਰ ਵੀ।
ਹਾਂ, ਫੇਰ ਲੈ ਲੈ ਫੋਨ ਦੇਖ ਲੈ, ਹੁਣ ਕਿਉਂ ਨੱਠਿਆ? ਖੜਾ ਫੋਨ ਦੇਖੀ ਜਾਂਦਾ ਉੱਥੇ ਖੂੰਜੇ ਮਾਈ। ਹੁਣ ਆਉਂਦਾ ਕਿਉਂ ਨੱਠਿਆ? ਯਾਰ, ਕਰੰਟ ਵਾਲੀ ਤਾਰ ਕਰਕੇ ਨੱਕੇ ਵੱਢਣੇ ਵੀ ਔਖੇ ਆ।
ਕਰੰਟ ਵਾਲੀ ਤਾਰ?
ਉਹ ਆਹ ਤਾਰ ਕਰਕੇ। ਇੱਕ ਕਹੀ ਮੰਡ ਮਾਰੇਗੀ ਆਲੂ ਵਾਲੀ। ਥੋੜਾ ਦੂਈ ਕਹੀ ਵਾਲੇ ਨੱਕੇ ਵੱਢਣੇ ਪੈਂਦੇ ਆ।
ਆਹੀ ਫੁੱਲ ਹੋ ਗਿਆ?
ਆਹ ਵੀ ਫੁੱਲ ਹੈ।
ਇੱਕੋ ਰਹਿ ਗਿਆ।
ਹੋਰ। ਐਨ ਪਿਆ ਕੜ੍ਹੀ ਵਰਗਾ ਗਾਰਾ।
ਮੈਂ ਨੱਠ ਕੇ ਲਾਏ ਜੀ ਯਾਰ ਪਾਣੀ। ਅੱਜ ਖੁਰਲੀ ਬਣਾਉਣ ਲੱਗੇ ਵੇ ਆ।
ਟਾਈਮ ਤਾਂ ਕੋਈ ਲੱਗਣਾ ਉਰੇ।
ਟਾਈਮ ਤਾਂ ਕੁਝ ਲੱਗਣਾ। ਪਹਿਲਾਂ ਲਾਈਟ ਆਈ ਨਹੀਂ ਨਾ, ਦੁਬਾਰਾ ਇਹਨਾਂ ਨੇ ਚੱਕ ਚੁੱਕ ਕਰਕੇ ਚਲਾਈ ਇੱਧਰ ਹੀ ਲਾਈਨ। ਪੌੜੀ ਲਾ ਕੇ ਚੜ੍ਹਨ ਵਾਲਾ ਕੰਮ ਆ। 4 ਫੁੱਟ ਉੱਚੀ ਸੜਕ ਹੈ। ਉਧਰ ਛੱਡ ਦਵਾਂ ਯਾਰ ਤੀਏ ਨੂੰ ਵੀ ਇੱਕ ਪਾਣੀ।
ਹਾਂ ਹਾਂ, ਛੱਡ।
ਹੁਣ ਵੀ ਛੱਡ ਦਵਾਂ, ਪਾਣੀ ਜ਼ਿਆਦਾ ਹੋ ਗਿਆ ਹੁਣ ਨਾ।
ਇਕੱਠਾ ਛੱਡ ਦੇ, ਇਕੱਠਾ ਇਕੱਠਾ। ਆ ਜਾ ਖੋਲ। ਆ ਇਹਨੂੰ ਵੀ ਪਾ ਦੇ ਥੋੜਾ।
ਉਹਨੂੰ ਵੀ ਖੋਲ ਦੇਣਾ ਜੱਠੇ ਤੇ।
ਹਾਂ।
ਹਾਂ ਨਾ, ਬਰਾਬਰ ਜੇ ਭਰ ਜੂਗਾ।
ਇਹਦਾ ਦੋਵੇਂ ਰਹਿ ਗਏ ਤੇਰੇ ਕਿ ਛੱਡ ਦੇ ਹੁਣ, ਇਕੱਠਾ ਭਰਨਾ ਇਹਨੇ।
ਉਹਨੂੰ ਤਾਂ ਇਕੱਲੇ ਵੀ ਛੱਡ ਹੋਣਾ ਪਰਲੇ ਨੂੰ।
ਹਾਂ, ਫਿਰ ਤਾਂ ਹੀ ਪਰ ਇਕੱਠਾ ਭਰ ਆਊਗਾ।
ਚਲ ਇੱਧਰ ਢਲਾ ਦੂੰਗਾ, ਉਹ ਤਾਂ ਕਿੰਨੀ ਵਧਾ ਦਿੰਦਾ ਪਾਣੀ।
ਮਰਜ਼ੀ ਤੇਰੀ।
ਹੋਰ ਕਿਆ।
ਉਦੋਂ ਖੋਲ ਦੇ ਉਹ।
ਐ ਨਹੀਂ ਛੱਡਦਾ ਹਾਲੇ, ਆ ਵੀ ਭਰਨਾ।
ਏਦਾਂ ਖੋਲ ਦੇ ਟੂਟੀ ਜੀ ਬਸ।
ਚਲਾਤਾ।
ਗੋਲ ਹੀ ਬਣਿਆ ਗੋਲ ਇਹ।
ਹੈ।
ਆ ਗੋਲ ਹੀ ਬਣਿਆ ਗੋਲ।
ਕਿੱਕਣਾ ਬਾਈ?
ਪਾਣੀ ਹੁਣ ਉੱਥੇ ਖੜਾ ਨਹੀਂ ਜਾ ਕੇ।
ਨਾ, ਇੱਥੇ ਤਾਂ ਆਏ ਘੁੰਮੀ ਜਾਂਦਾ ਫਿਰ ਆਏ।
ਜ਼ਿਆਦਾ ਹੋ ਜਾਂਦਾ ਪਾਣੀ।
ਨਹੀਂ ਹੁੰਦਾ, ਭਰ ਕੇ ਖੜ ਜਾਣਾ ਇਹਨੇ। ਹੁਣ ਇਹਨੂੰ ਥੱਲੇ ਨੂੰ ਹੀ ਜਾਣ ਦਿੰਦਾ ਇਹ, ਇੰਨਾ ਬਣੀ। ਉਹ ਆਪਣੇ ਕਿੰਨੀ ਪਾਣੀ ਥੋੜਾ ਜਿਹਾ ਵਧਾ ਲਈ, ਮਾੜੀ ਜਿਹੀ ਇੱਟ ਰੱਖ ਦੇ ਮੇਰੇ ਕਿੰਨੀ ਆ। ਮੇਰੇ ਕਿੰਨੀ ਇੱਟ ਰੱਖ ਦੇ ਮਾੜੀ ਜੀ, ਆਪਣੇ ਕਿੰਨੀ ਵਧਾ ਲਾ ਦੋ ਨੂੰ। ਹਾਂ, ਦੇ ਦੇ ਹੋ ਜਾਂਦਾ ਫਿਰ। ਠੀਕ ਹੈ। ਪਹਿਲੇ ਪਾਣੀ ਦਾ ਔਖਾ ਤਾਂ, ਹੁਣ ਤਾਂ ਕੋਈ ਔਖਾ ਨਹੀਂ ਯਾਰ। ਹੁਣ ਕਹਿੰਦੇ ਡੌਟ ਹੈ ਨਹੀਂ, ਇੱਧਰ ਉੱਧਰ ਹੋਣੀ ਹੈ। ਜੇ ਕੱਲੇ ਕੱਲੇ ਨੂੰ ਛੱਡਦੇ, ਉਨੀ ਛੇਤੀ ਵੱਢ ਹੋਈ ਜਾਂਦਾ।
ਹੂੰ।
ਨਹੀਂ ਬੰਦਾ ਖੜਾ ਦੇਖੀ ਜਾਂਦਾ ਵੀ ਕਣਕ ਭਰਦੀ ਹੈ ਦੋ ਬਗੇਲੀਆਂ। ਹਾਂ। ਉਹ ਟੋਆ ਵੀ ਸੁੱਕ ਗਿਆ ਹੁਣ, ਦੇਖਦਾ ਪੈਪ ਪੂਪ ਦਾ ਸਰਵਾਉਂਦਾ ਉਹਦਾ। ਹੁਣ ਪਾਣੀ ਪੂਣੀ ਖਾ ਗਿਆ ਉਹ, ਪੈਪ ਦਾ ਵੀ ਖਾ ਗਈ ਧਰਤੀ।
ਉਹ ਵਾਲਾ ਪਾਣੀ।
ਹਾਂ।
ਉਹੀ।
ਹਾਂ ਹਾਂ, ਖਾ ਗਿਆ ਪਾਣੀ। ਹੁਣ ਪੈਪ ਮਾ ਪਾਣੀ ਹੈ ਨਹੀਂ ਉਮਾ। ਥੱਲੇ ਤੇ ਫੁੱਟਿਆ ਵਾ ਨਾ ਉਹ, ਥੱਲੇ ਧਰਤੀ ਪਾਣੀ ਖਾ ਗਈ। ਨਹੀਂ ਯਾਰ, ਕੱਢਣਾ ਬਹੁਤ ਪੈਣਾ ਤਾਂ। ਹੁਣ ਪਾਣੀ ਖਾਲੀ ਆ ਪੈਪ, ਸਮਝ ਲੈ। ਹੁਣ ਸਰਵਾਉਂਦਾ ਆਇਆ ਨਹੀਂ, ਕੱਲ ਨੂੰ ਹਰੀ ਨੂੰ ਕਿਹਾ ਹੈ, ਕਹਿੰਦਾ ਕੱਲ ਨੂੰ ਕਰ ਦੂੰਗਾ ਮੈਂ ਹੁਣ। ਨਹੀਂ ਦਲਵਾਰੇ ਨੂੰ ਲਿਆਉਂਗਾ, ਨਹੀਂ ਤਾਂ ਆਪ ਹੀ ਲਾ ਦੂੰਗੇ। ਉਹਨੂੰ ਕਿਹਾ ਹੈ, ਆਪੇ ਲਾ ਦੇਣਾ ਆਪਾਂ ਨੇ।
ਆਪੇ ਆ ਜਾਊਗਾ ਹੁਣ।
ਆਪੇ ਲਾ ਦੇਣਾ। ਆਪ ਲਾਉਣੇ ਨੂੰ ਕੁਝ ਨਹੀਂ ਹੈਗਾ, ਸੀਮਿੰਟ ਦਾ ਹੋਣਾ ਤਾਂ ਸਾਰਾ ਬਜਰੀ ਦਾ ਹੋਣਾ ਹੈ। ਐ ਲਪੇਟ ਕੇ ਟਿਊਬ ਉੱਪਰ ਬਜਰੀ ਯਾਰ, ਬਜਰੀ ਛੱਡ ਦੇਣੀ ਬਸ ਉਹਤੇ।
ਸੀਲ ਕਰ ਦੇਣਾ ਬਸ, ਸੀਲ ਕਰ ਦੇਣਾ।
ਹੈ। ਬਸ ਉਹਦੇ ਪਾ ਮਿੱਟੀ ਪਾ ਦੇਣੀ, 2 ਦਿਨ ਬਾਅਦ ਚਲਾ ਲੈਣਾ ਬਸ। ਦੇਖੂੰਗਾ ਇੱਕ ਵਾਰ ਇਹ ਨਾ ਖੇਤ ਖਾਲੀ ਹੋਏ ਕਿਤੇ ਇੱਕਣਾ ਹੀ ਇੱਕ ਲਾਈਨ ਹੋਰ ਕਢਵਾਉਣੀ ਆ। ਉਹ ਲਾਈਨ ਲੀਕ ਨਹੀਂ ਹੁੰਦੀ ਹੈਗੀ। ਇੱਕ ਤਾਂ ਉਹ ਟਰੈਕਟਰ ਡੂੰਘੀ ਤਾਰ ਦਿੰਦਾ ਉਹਨੂੰ, ਇੰਨੀ ਤਾਰ ਦਿੰਦਾ ਹੈ। ਇੱਕ ਡਾਇਰੈਕਟ ਪਾਣੀ ਹੋ ਜਾਣਾ ਉਹ, ਜਿਹੜਾ ਉਰੇ ਵੀ ਚਾਹੁੰਦਾ ਉਹ ਵੀ ਹਟ ਜੂਗਾ।
ਮੈਂ ਕਿਆ ਮੌਸਮ ਦੱਸਦਾ ਕੁਛ?
ਨਹੀਂ।
ਹਾਂ।
ਸ਼ਾਂਤੀ ਹੋਆ।
ਸ਼ਾਂਤੀ ਚਾਹੀਦੀ ਹੈ ਵੈਸੇ ਹੁਣ।
ਬਾ ਉਦਾਂ ਹੀ ਦੇਖਣ ਨੂੰ ਖਰਾਬ ਕਰਦਾ ਬਸ।
ਫੁੱਲ ਉਹੀ ਹੈ ਹੁਣ, ਅੱਜ ਗਰਮੀ ਜ਼ਿਆਦਾ ਥੋੜੀ ਜਿਹੀ ਗਰਮੀ।
2-3 ਦਿਨ ਤੇ ਹੋਊਗਾ, ਜ਼ਿਆਦਾ ਹੋ ਗਿਆ।
ਹਾਂ, ਆਹ ਬੱਦਲ ਤਾਂ ਕੱਲ ਤਾਂ ਇਹ ਨਿਕਲਿਆ ਪਿਆ, ਰਾਤ ਨਿਕਲਿਆ ਪਿਆ, ਸਵੇਰੋਂ ਬੱਦਲ ਨਿਕਲੇ ਆ ਇਹ।
ਹੋਲੀ ਮਨਾਈ ਹੋਈ ਕੱਲ?
ਹੋਲੀ ਬਈ ਮੱਪਾ ਨੇ ਨਹੀਂ ਮਨਾਈ ਹੈਗੀ ਹੋਲੀ।
ਹੂੰ।
ਮੈਂ ਹੋਲੀ ਉਹ ਭਈਆਂ ਭਜਾਇਆ ਤਾਂ ਮੈਂ ਭਈਆਂ ਨੇ ਮਨਾਈ ਆ ਪੂਰੀ।
ਹੂੰ।
ਮੁਰਗਾ ਵੀ ਬਣਾਇਆ ਪਿਆ ਤਾਂ, ਬੱਕਰਾ ਵੀ ਬਣਾਇਆ ਪਿਆ ਤਾ, ਬੀਅਰ ਵੀ ਚੱਲਦੀ ਤੀ, ਬਲੈਤੀ ਵੀ ਚੱਲਦੀ ਤੀ ਦੂਈ।
ਆਪ ਤਾਂ ਨਹੀਂ ਉੱਠੇ ਫਿਰ ਉਹ?
ਹੈ।
ਉੱਠਦਾ ਨਹੀਂ ਅੱਜ?
ਅੱਜ ਕਿੱਥੇ ਉੱਠਣਾ ਤਾਂ ਉਹਨਾਂ ਨੇ, ਉੱਠਣਾ ਤਾਂ ਉਹਨਾਂ ਗੱਲ ਨਹੀਂ, ਤਾਂ ਲੱਛਣ ਦਿਖਦੇ ਮੈਨੂੰ ਵੀ ਉੱਠ ਖੜੂਗੇ ਇਹ।
ਤਾਂ ਵਧੀਆ ਜੀ, ਇੱਕ ਦਿਨ ਹੁੰਦਾ ਹੁੰਦਾ ਵੀ।
ਹੋਰ ਉਧਰ ਪਾਲਟੂ ਜਿਹੜੀ ਪਾਰਟੀ 'ਚ ਪਾਲਟੂ ਆ, ਪਾਲਟੂ ਦਾ ਰਾਤ 9 ਵਜੇ ਫੋਨ ਆਇਆ, ਪਾਲਟੂ ਤੇ ਦਿਹਾੜੀ ਨਹੀਂ ਛੱਡੀ ਗੱਲ।
ਹੂੰ।
ਇਹ ਪਰਸੋਂ ਸ਼ਰਾਬੀ ਹੋ ਲਿਆ।
ਅੱਛਾ।
ਇਹ ਕੱਲ ਆ ਗਿਆ ਹੋਲੀ ਵਾਲੇ ਦਿਨ। ਮੈਨੂੰ ਕਹਿੰਦਾ ਸਰਦਾਰ ਜੀ, ਕਹਿੰਦਾ ਰੋਟੀ, ਕਹਿੰਦਾ ਇੱਥੇ ਤਾਂ ਕੁਝ ਵੀ ਨਹੀਂ ਹੈਗਾ, ਕਹਿੰਦਾ ਪਤੀਲੇ ਪਤੂਲੇ ਮੂੰਹ ਤੇ ਮਾਰੇ ਪਏ ਇਹਨਾਂ ਨੇ ਤਾਂ, ਕਹਿੰਦਾ ਸਾਰੇ ਸ਼ਰਾਬੀ ਪਏ ਆ। ਮੈਂ ਲੈ ਜਾ ਕੇ ਮੈਂ ਕਿਹਾ ਪਾਕਣੀ ਆ ਹੁਣ ਫੜ ਲਈ ਡੱਬਾ ਟੇਬਲ 'ਤੇ ਪਾ ਕੇ ਰੱਖ ਦੇਣੀ ਤੇਰੀ। ਨਹੀਂ ਭੁੱਖਾ ਹੋਏ ਵੀ ਰਹਿ ਗਿਆ ਤਾਂ ਭੁੱਖਾ। ਇਹ ਪਰਸੋਂ ਤੇ ਮਸੀਂ ਉੱਠਿਆ, ਉੱਠ ਨਹੀਂ ਹੋਇਆ ਤੇ ਸ਼ਾਮ ਨੂੰ ਪੀਤੀ ਵੀ ਪਰਸੋਂ ਚੌਥੇ ਜੀ। ਇੰਨੀ ਵੀ ਨਹੀਂ ਚਾਹੀਦੀ ਯਾਰ, ਇਹ ਤਾਂ ਬੰਦੇ ਦੂਏ ਦਿਨ ਕੰਮੇ ਨਾ ਹੋਵੇ ਸਾਲਾ, ਹੈ ਕਿ ਨਹੀਂ? ਹੁਣ ਅੱਜ ਉਹਨਾਂ ਨੇ ਕੱਲ ਦੇਖ, ਕੱਲ ਇਹਨਾਂ ਨੇ ਪੂਰੀ ਪੀਤੀ ਆ, ਅੱਜ ਸਾਰੇ ਭਈਆਂ ਤੇ ਉੱਠ ਨਹੀਂ ਹੋਇਆ।
ਹੂੰ।
ਪਰਚੀ ਅੱਜ ਨਹੀਂ ਇਹਨਾਂ ਨੇ ਇੱਕ ਲੋਡ ਕਰ ਦੇਣੀ ਸੀ। ਹੁਣ ਕੱਲ ਤਾਂ ਹੀ ਸੈੱਟ ਆਉਣਾ ਇਹਨਾਂ ਨੂੰ, ਉਹ ਵੀ ਪੀ ਪੂ ਕੇ ਹੀ ਆਉਣਾ ਸੈੱਟ, ਪਊਆ ਪਊਆ ਲਾ ਕੇ ਇਹਨਾਂ ਨੇ ਫੇਰ ਸੈੱਟ 'ਚ ਰਹਿਣਾ ਮਾੜਾ ਜੀ। ਅੱਜ ਵੀ ਲੇਟਦੇ ਹੀ ਹੋਣੇ ਆ। ਥੋੜੀ ਜਿਹੀ ਹਿਸਾਬ ਦੀ ਰੱਖਣੀ ਚਾਹੀਦੀ ਐ। ਇਹ ਤਾਂ ਸਾਲਿਆਂ ਨੇ ਬੋਤਲੇ ਬੋਤਲ ਕਰਤੀ 20,000 ਦੀ, ਇੱਥੇ 10 ਕੁ ਬੰਦੇ ਐ।
ਹੂੰ।
ਮੈਂ ਕਹਿੰਦਾ 20-25 ਬੋਤਲਾਂ 20,000 ਦੀਆਂ ਪੀ ਗਏ ਹੋਣੇ ਆ ਇਹ। ਫੇਰ ਦੇਖ ਲੈ ਤੂੰ, ਦੂਈ ਵੀ ਪੀ ਗਏ ਪਿੱਛੇ, ਧੂੜਾ ਕੱਢ ਕੇ ਰੱਖੇ ਇਹਨਾਂ ਨੇ।
ਉਹ ਭਰ ਗਿਆ ਤੂੰ।
ਆ ਨਹੀਂ, ਆ ਨਹੀਂ ਆਉਂਦਾ, ਇਹਦਾ ਹੋਰ ਪਊਗਾ ਇਹਦੇ ਮਤਲਬ। ਇਹ ਦੇਖਣ ਨੂੰ ਹਲਦੀ ਕਰਕੇ ਨਾ ਇਹਦੀ ਤਾਕਤ ਹਲਦੀ ਨੇ ਖਿੱਚੀ ਹੋਈ ਆ ਸਾਰੀ।
ਹੂੰ।
ਇਹ ਮੱਕੀ ਪੀਲੀ ਆ ਦੇਖ ਲੈ, ਹਨਾ? ਉਹ ਮੱਕੀ ਨਾਲੋਂ
ਹੂੰ। ਉਹ ਮੱਕੀ ਦੇ ਗੂੜਾ ਰੰਗ।
ਇਹਦਾ ਕਾਲਾ, ਇਹਦਾ ਗੂੜਾ ਹੈ। ਇਹਦੇ ਮੈਂ ਹਲਦੀ ਤਾਂ ਫੇਰ ਹੋ ਜਾਣੀ ਆ, ਮੱਕੀ ਵੱਢ ਹੋ ਜਾਣੀ, ਹਲਦੀ ਫੇਰ ਹੋ ਜਾਣੀ। ਜਿਹੜੀ ਰਹੀ ਵੀ ਆ ਬੀਜ ਵਿੱਚ ਇਹਦੇ ਜੰਮਿਆ ਹੋਣਾ ਦੇਖੀ, ਹਲਦੀ ਫੇਰ ਹੋ ਜਾਣੀ ਇੰਨੀ। ਉਹ ਮੈਂ ਗਾਹਾਂ ਨੂੰ ਸਵਾਰ ਕੇ ਲਾ ਦੂੰਗਾ ਯਾਰ ਪੱਧਰ ਤੇ, ਫਿਰ ਇੱਥੋਂ ਲਾਉਣੀ ਨਹੀਂ ਹੈਗੀ, ਬਦਲੀ ਜਾ ਹੋ ਜੂਗਾ ਖੇਤ ਮਾੜਾ ਜਿਹਾ।
ਮੱਕੀ ਵਧੀਆ ਹੋਈ ਵੀ ਤੇਰੀ।
ਮੱਕੀ ਦਾ ਕੰਮ ਨਹੀਂ ਆ, ਜਿਹੜੀ ਮੱਕੀ ਹੋ ਗਈ ਹੁਣ, ਹਨਾ?
ਹੂੰ।
ਇਹ ਪਾਣੀ ਨੂੰ ਦੇਖੀ ਕਿੱਥੇ ਮਾਰਨੀ ਹੁਣ। ਇਹਦੇ ਬਾਅਦ ਫੇਰ ਇਹ ਛੱਡ ਦੇਣਾ ਅੱਧਾ ਕੁ ਟੋਟਾ, ਘੰਟਾ ਇੱਕ ਲੱਗਦਾ ਇਹ 2 ਕਿੱਲਿਆਂ ਚ ਪਾਉਣੇ ਨੂੰ, ਜੇ ਬੰਦਾ ਘੁੰਮੀ ਜਾਵੇ। ਇੱਕ ਤਾਂ ਫੋਨ ਬਹੁਤ ਆਉਂਦਾ, ਫੋਨ ਕੰਨ ਨੂੰ ਲਾ ਕੇ ਖੜਾ ਰਹਿੰਦਾ ਇਹ ਵੀ ਸਾਲੇ ਦੂਏ ਪਥਾਲਾ ਤੁੱਕੇ ਜੇ ਕੰਨ ਮਾ, ਜਿਹੜੇ ਤੁੱਕੇ ਜੇ ਹੁੰਦੇ ਨੀ ਇੱਕ ਵੀ, ਉਹ ਪਥਾਲਾ ਆਪਣਾ ਚੱਲਦਾ ਫਿਰਦਾ, ਨਾਲੇ ਗੱਲਾਂ ਕਰੀ ਆ ਨਾਲੇ ਕੰਮ ਕਰੀ ਚੱਲ, ਠੀਕ ਨੀ ਗੱਲ?
ਲੈ ਕੇ ਦੇ ਦੇ ਉਹਨੂੰ।
ਹੈਗੇ ਇਹਦੇ ਮੈਂ ਧਿੰਦੇ ਵਾਲੀ ਦੇ ਕੋਲੇ ਆ, ਚਲਾਉਂਦਾ ਹੀ ਨੀ ਉਹਨਾਂ ਨੂੰ। ਆਹ।
ਉਹ ਇੱਕ ਰਹਿ ਗਿਆ ਇਹਦਾ ਉਰਾ ਇੱਕ। ਬਸ ਠੀਕ ਆ, ਇਹਦੇ ਨਾਲ ਇਹਨੂੰ ਛੱਡਣਾ ਹੈ। ਆ ਜਾ, ਇਹਨੂੰ ਤਾਂ ਉਰੇ ਛੱਡਣਾ ਹੈ। ਹਾਂ, ਫੇ ਉਹਨੂੰ ਹੈ ਔਰ ਉਹਨੂੰ ਆ ਭਰ ਜਾਣੇ ਇਕੱਠੇ ਹੀ ਹੁਣ। ਲੈ ਵੀ ਸੁੱਖੇ ਦੇਖ, ਦੱਸ ਦੀ ਕਰਾਂ ਮਾਮਲਾ।
ਕਰਤਾ ਕੰਮ ਐਂਡ ਹੈ, ਕਰਤਾ ਐਂਡ ਫਾਰਮ।
ਹੈ ਲਾਤਾ ਸਿਰੇ, ਉਹ ਮਿੱਟੀ ਬਾਜੂ ਹੇਠੀ ਪਈ ਜੂਗੀ। ਕਹਿੰਦਾ ਚੁੱਲ੍ਹੇ ਦੀ ਮਿੱਟੀ ਚੁੱਲ੍ਹੇ ਨੂੰ, ਖੂਹ ਦੀ ਖੋਲੀ ਮਿੱਟੀ ਖੋਲੀ ਨੂੰ, ਖੂਹ ਦੀ ਮਿੱਟੀ ਖੂਹ ਨੂੰ।
ਖੋਲੀ ਖੋਲੀ ਖੋਲਣ ਲੱਗ ਗਈ।
ਹਾਂ ਖੋਲੀ ਹੈ
ਨਾ ਪੈਣਾ ਤਵਾਈ ਹੋਣੀ ਇਹਦਾ ਹੋਰ, ਤਵਾਈ ਹੋਣੀ ਹੋਰ।
ਤਾਂ ਤਵਾਈ ਹੋਣੀ। ਉਹ ਦੇ ਲਾ ਹੁਣ ਠੋਸ ਹੋ ਕੇ ਉੱਥੇ ਹੋਈ ਆਈ ਵੀ ਇੰਨੀ ਮਿੱਟੀ ਚੱਕ ਹੋਈ।
ਹੋਰ ਦਵਾਈ ਹੋਣੀ ਆ ਤਾਂ ਫੇਰ ਵੀ ਬਚੂਗੀ, ਭਰਦੀ ਨਹੀਂ।
ਹਾਂ, ਹਜੇ ਤਵਾਈ ਵੀ ਹੋਣੀ ਆ। ਹਾਂ
ਮਾਂ ਮੋਟੀ ਬਾਜੂਗੀ ਆ।
ਖੋਲੀ ਦਾ ਖੋਲੀ ਦਾ ਬਚੂਗੀ, ਹੈ ਕਿ ਨਹੀਂ?
ਹਾਂ, ਬਿਲਕੁਲ।
ਖੋਲ ਛੋਟੀ ਆ ਉਹਨਾਂ ਨੂੰ।
ਇੰਨੀ ਜਗ੍ਹਾ ਵੱਜਣੀ ਆ ਇੱਧਰ ਇੱਧਰ ਵਾਲੀ ਢੇਰੀ।
ਬਹੁਤ ਹੈ ਕਿ ਪਿੱਛੇ ਜਗ੍ਹਾ ਹੁਣ ਵਾਧੂ ਆ, 11 ਫੁੱਟ ਹੈ, ਬਹੁਤ ਹੈ, ਬਹੁਤ ਹੋ ਗਈ ਹੁਣ।
ਵਾਧੂ 11 ਫੁੱਟ ਆ, 11 ਫੁੱਟ ਦਾ ਤੇ ਪਹਿਲਾਂ ਇੱਟਾਂ ਕੱਢੀਆਂ ਹਨਾ,
ਇੱਟਾਂ ਕੱਢ ਕੇ ਪਹਿਲਾਂ ਬਾਹਰ ਸਿੱਟੀ ਸਾਰੀ।
ਬਹੁਤ ਇੱਟ ਪਈ ਸੀ ਨਾ।
ਮੈਂ ਹਿੱਸਾ ਦਾ ਇੱਲਾ ਕਰਿਆ, ਬੱਦਲ ਹੋਇਆ ਪਿਆ, ਕਿਆ ਪਤਾ ਹੁੰਦਾ ਘੜੀ ਦਾ।
ਹਾਂ, ਸਹੀ ਗੱਲ ਆ।
ਉੱਥੇ ਸੱਪਲਾ ਕੱਢੂਗੇ ਤਿੰਨੇ ਡੰਗਰ ਜਦੇ ਬੰਨ੍ਹਦੇ ਨੇ ਅੰਦਰ, ਨਹੀਂ ਉਹ ਬੈਠੇ ਆ ਬਾਹਰ, ਠੀਕ ਨਹੀਂ?
ਹਾਂ ਹਾਂ, ਨਾਲੇ ਉਹ ਵੀ ਜਗ੍ਹਾ ਕੱਚੀ ਉਹ ਆ ਉਹ।
ਹੋਰ ਕਿਆ, ਇੱਟਾਂ ਕਿਹੜਾ ਕੱਢ ਲੈਂਦੇ ਇੰਨੀਆਂ ਰਾਤ ਨੂੰ ਯਾਰ।
ਸਹੀ ਗੱਲ ਆ।
ਤਾਂ ਹੀ ਹੁਣ ਫਟਾਫਟ ਕੱਢ ਕੇ ਆ ਡੰਗਰ ਦੇ ਕਿੱਲੇ ਕਰ ਦੂੰਗੇ ਇੱਥੇ ਜਦੇ ਟਾਈਮ ਪਰੇ।
ਹੂੰ
ਜਲੇ ਪਿਆ ਘਾਣ, ਸੱਪਲਾਂ ਆਈਆਂ ਦੋ, ਠੋਕ ਦੇਣੀਆਂ ਵਿੱਚ, ਠੀਕ ਨਹੀਂ?
ਹੂੰ ਹਾਂ, ਸਹੀ ਗੱਲ ਆ। ਬਾਕੀ ਇਹ ਮਿੱਟੀ ਜਿਹੜੀ ਇੱਥੇ ਨਾਲ ਵੀ ਪੈਣੀ ਥੋੜੀ ਜਿਹੀ, ਇੱਟਾਂ ਪੱਟ ਹੋਣੀ ਹਲੇ ਹਨਾ।
ਆਹ ਤਾਂ ਪੱਟ ਹੋਣੀ ਆ,
ਹਾਂ ਹੈ,
ਮਿੱਟੀ ਆ ਉਹ ਸੁੱਖੇ ਆਹੀ ਪੈ ਜਾਣੀ ਬਾਈ, ਆਹੀ ਮਿੱਟੀ ਪੈ ਜਾਣੀ।
ਹੋਰ ਸੁੱਟ ਦੂੰਗਾ, ਹੋਰ ਸੁੱਟ ਦੂੰਗਾ।
ਹਾਂ, ਇਹਦੇ ਵੀ ਸਰ ਜਾਣਾ ਆ। ਪੈਣੀ ਵੀ ਪਤਾ ਕਿਆ ਜੀ, ਇੱਧਰ ਇੱਧਰ ਪੈਣੀ ਆ, ਉੱਚਾ ਹੋਣਾ।
ਆ ਇੱਧਰ ਹੀ ਪੈਣੀ ਹੈ,
ਹਾਂ, ਬਾਕੀ ਤਾਂ ਉੱਧਰ ਜੀਰੋ ਹੀ ਆ।
ਉਹ ਚੱਕ ਵੀ ਹੋਣੀ ਉੱਧਰ ਤੇ ਦੇਖ ਲੂਗੇ, ਹੋਰ ਆ ਗਈ ਰੇੜੀ ਖੰਡ ਹੋਰ ਸੁੱਟ ਦੂੰਗੇ।
ਹਾਂ, ਲੋੜੇ ਨਹੀਂ ਪੈਣੀ, ਆਹੀ ਜਗ੍ਹਾ ਚੱਕਣਾ ਆਪਾਂ ਨੇ।
ਆਹੋ
ਹਾਂ, ਬਾ ਭਰ ਗਿਆ ਤਾਂ ਤਾਂ ਮਿੱਟੀ ਉਹ ਕਾਫੀ ਪਈ ਆ, ਇੰਨੀ ਕਿੰਨੀ ਕੁ ਤਵਾਈ ਹੋ ਜੂਗੀ।
ਬਸ ਖਿੱਚਦਾ ਕੰਮ ਤਾਂ ਹੀ ਮੈਂ ਚੱਲ ਮੇਰਾ ਕੰਮ। ਇਹਦੇ ਚ ਤਾਂ ਰੋੜੇ ਤੇ ਰੋੜੇ ਮੈਂ ਰੇੜੀ ਵੀ ਲੱਦ ਤੇ ਮੈਂ ਕਿਆ ਸਾਫ਼ ਕਰੂੰਗਾ ਇਹਨੂੰ, ਦਿਹਾੜੀ ਸਾਫ਼ ਕਰਨ ਲਈ ਰੱਖ ਲੈਣੀ, ਕਚਰਾ ਹੀ ਆ ਸਾਰੇ, ਮਹਿੰਗਾ ਪੈਣਾ ਇਹ।
ਹਾਂ, ਮਹਿੰਗਾ ਪੈਣਾ ਸੌਦਾ। ਹੋਰ ਕੀ,
ਦੇਖ ਤਾਂ ਸਹੀ ਤੂੰ ਉਹਦਾ ਮੈਂ ਕਿਆ ਸਾਫ਼ ਕੱਢਦੇ ਅਸੀਂ ਹੁਣ। ਮੈਂ ਕਿਹਾ ਰੋੜੇ ਬਥੇਰੇ ਆ, ਰੋੜੇ ਹੋਰ ਲਾ ਦੂੰਗੇ ਨਵੇਂ,
ਸਹੀ ਗੱਲ ਆ।
ਇਹ ਤਾਂ ਟੋਏ ਟੂਏ ਚ ਛੱਡ ਦੂੰਗੇ ਸੈੱਟ ਜੇ ਕਰਕੇ।
ਆਹ ਪਏ ਬਥੇਰੇ ਉੱਧਰ।
ਹਾਂ,
ਹੋਰ ਕਿਆ, ਰਸਤੇ ਮੈਂ ਸੁੱਟ ਦੂੰਗੇ ਕਿਤੇ ਸੈੱਟ ਕਰਕੇ।
ਇੱਥੇ ਦਾ ਬਦਲਣਾ ਥੋੜਾ ਜਿਹਾ ਇਹ, ਇਹਦੇ ਜੇ ਪਹਿਲਾਂ ਪਾਇਆ ਇੱਥੇ ਦੱਬ ਦੇਣਾ ਪਤਾ
ਹੈਂ ਪਾਤੇ ਇਹਦੇ ਵੀ ਪਾ ਦੇ
ਇਹ ਚ ਬਜੇ ਉਹ ਪਾਤੀ ਥੱਲੇ ਸੀਮੈਂਟ ਜਾਂ ਉਹ
ਬਾਬੇ
ਕਮੇਟੀ ਦਾ ਸਾਰਾ ਇਹਦੇ ਮੈਂ ਛੱਡਿਆ।
ਜੇ ਉਹ ਪਾਏ ਫਿਰ ਕੋਰ ਰਹਿ ਜਾਣੀ, ਖੁੱਲੀ ਦਬੂਗੀ।
ਹਾਂ, ਇਹ ਵੀ ਗੱਲ ਸਹੀ ਆ।
ਹੋਰ ਲੈ ਮੈਂ ਖੜੇ ਨਹੀਂ ਅਸੀਂ ਜੱਦੇ ਆਏ ਮੱਕੀ ਭਰ ਕੇ, ਇਹੀ ਜ਼ਮੀਨ ਜ਼ਿਆਦਾ ਇਧਰ ਪਾਲਟੂ ਵੀ ਨਹੀਂ ਸਾਰੇ ਦੁਪਹਿਰੇ ਪਿਆ ਹੈਗਾ।
ਕਿੰਨੀ ਕੁ
ਇਹਨੇ ਵੀ ਸਾਰੀ ਇੱਟਾਂ ਸਾਫ਼ ਕਰੀਆਂ ਖੁੱਲੀ ਦੀਆਂ, ਤਾਂ ਕੰਮ ਨਿਬੜਿਆ।
ਬਸ ਹੋ ਗਈ ਅੱਜ ਤਾਂ।
ਹੈ
ਹੋ ਗਿਆ ਡੰਗਰ ਤਾਂ ਵੀ ਵਧੀਆ।
ਹਾਂ,
ਮੀਂਹ ਪੈ ਕੋਈ ਪੱਤੇ ਨਹੀਂ ਆ।
ਪੰਜ ਗੁੰਡੇ ਲਾਤੇ, ਪੰਜ ਗੁੰਡੇ ਲਾਤੇ, 1 2 3 4 5, ਬਹੁਤ ਹੈ।
ਦੋ ਡੰਗਰਾਂ ਦੀ ਗੁੰਜਾਇਸ਼ ਹੋਰ ਰੱਖ ਲਈ ਵੀ ਰੱਖ ਸਕਦੇ ਕਿਸੇ ਵੀ ਟਾਈਮ।
ਇੱਕ ਅੱਧਾ ਪਿੱਛੇ ਜਿਹੜਾ ਕੱਟੂ ਪਿੱਛੇ ਬੰਨ ਹੋ ਜਾਂਦਾ। ਮੈਂ ਇੰਨੇ ਡੰਗਰ ਰੱਖਣੇ, ਵੱਧ ਨਹੀਂ ਰੱਖਣੇ, ਕੋਈ ਫਾਇਦਾ ਨਹੀਂ। ਠੀਕ ਹੈ, ਇੰਨੇ ਜੇ ਵਧਾਉਣੇ ਦੀ ਸਲਾਹ ਵੀ ਹੋਊਗੀ ਖੁੱਲੀ ਗਾਂ ਹੋਰ ਵਧਾ ਦੇ, ਮਸ਼ੀਨ ਬਾਹਰ ਕੱਢ ਦੇ।
ਬਸ ਜੀ ਬਸ, ਅੱਜ ਹੀ ਬਸ।
ਹਾਂ ਕਿੱਥੇ ਗਿਆ ਇਹ? ਠੀਕ ਨਹੀਂ? ਮਸ਼ੀਨ ਵਾਲਾ ਬੂਹੇ ਬਾਰੇ ਲਿਆ ਕੇ ਜਿਹੜਾ ਕਮਰਾ ਬਣਾਇਆ ਉਹ
ਲੋੜੇ ਨਹੀਂ ਬਥੇਰੇ ਐ।
ਬਹੁਤ ਹੈ, ਇੰਨੇ ਦੋ ਡੰਗਰ
ਜਨਰੇਟਰ ਦਾ ਹੀਲਾ ਕਰਨਾ ਦਾ ਯਾਰ ਕਿਤੇ ਕਦੇ।
ਹੈ
ਜਨਰੇਟਰ ਵੀ ਕਿਤੇ ਸਾਈਡ ਜਾਂਦਾ।
ਉਹਦਾ ਵੀ ਦੇਖੂਗੇ ਬਾਅਦ ਵਿੱਚ ਦੇਖਾਂਗੇ ਹਲੇ।
ਮੈਂ ਤਾਂ ਕਹਿੰਦਾ ਉੱਥੇ ਟਟੀਨ ਪਾ ਦੇਵੇ।
ਉਹ ਉੱਥੇ ਖੁੰਝੇ ਟੀਨ ਪਾ ਦੇਣੀ ਜਨਰੇਟਰ ਨੂੰ ਇੱਕ ਨਹੀਂ ਟੀਨ ਤਾਂ ਪਈ ਉਹ ਹੈ।
ਆਇਓ।
हाँ जी, हाँ जी, वो पंजाब में।
ਹੋਰ।
ਉਹ ਉੱਥੇ ਖੁੰਝੇ ਵੱਲ ਨੀਵੀਂ ਜਿਹੀ ਪਾਉਂਗੇ, ਸਿਰ ਨਾਲ ਲੱਗੇ ਜਿਹੜਾ ਸਿਰ ਦੇ ਬਰਾਬਰ ਜੇ।
ਹਾਂ, ਉਹ ਗੇਟ ਦੇ ਬਰਾਬਰ ਪਾ ਦੇਵੇ ਬਸ, ਕਜੋਰੇ ਦੇ ਲਾ ਕੇ।
ਹੋਰ ਕਿਆ, ਸਾਈਡ ਪਰ ਨਾਲੇ ਖੜਾਕਾ ਨਹੀਂ ਆਉਣਾ ਇੱਧਰ ਫਿਰ। ਠੀਕ ਨਹੀਂ ਭਈਏ ਪਤਾ ਨਹੀਂ ਉੱਠੇ ਗਏ ਘੱਟ ਨਾ ਕਿਤੇ ਦੇ, ਪਤਾ ਨਹੀਂ ਰਹੇ ਗਏ ਨਹੀਂ।
ਗਏ ਨਹੀਂ ਹੈਗੇ।
ਹਾਂ ਹਾਂ,
ਆ ਗਿਆ ਫੋਨ ਮੈਂ। ਕਹਿੰਦਾ ਸਰਦਾਰ ਜੀ ਥਕਾਵਟ ਹੋਈ ਨਾ ਹੋਣੀ, ਉਹ ਥਕਾਵਟ ਤਾਂ ਹੁਣ
ਹੋਰ ਕੀ ਲੋ ਪੈਸੇ।
केड़ा बंदा
ਉਹ ਗੰਨੇ ਵਾਲੇ
ਤੇਰੇ ਵਾਲੇ ਬੰਦੇ ਵੀ ਉੱਥੇ ਨੱਚਦੇ ਤੇ ਜਾ ਕੇ ਫਿਰ।
रहने दो, मेरा क्या हो रहा है।
ਕਹਿੰਦਾ ਨੱਚ ਤੇ ਅੱਜ ਵੀ ਨੱਚਣ ਸਵੇਰ ਦੇ ਪਏ ਆ ਕਹਿ ਉਹ
पहले ने तो मैनू क्या फर्क पड़ने वाला है।
ਵਾਹ
ਫਾਲਤੂ ਨਹੀਂ ਤੇ ਬਾਈ, ਵਧੀਆ ਕੰਮ ਚੱਲ, ਫਾਲਤੂ ਦਾ ਠੀਕ ਆ। ਅੱਜ ਦਾ ਸਵੇਰ ਦਾ ਹੀ ਚੱਲੋ ਚੱਲ ਆ ਬਾਈ।
ਵੱਜ ਨਹੀਂ ਅੱਜ ਸਵੇਰ ਦੇ ਹੀ ਲੱਗੇ ਹੋਏ ਆ।
ਮੱਕੀ ਭਰੀ, ਗੰਨਾ ਭਰੇ, ਉਹ ਖੁੱਲੀ ਦਾ ਨਿਬੇੜ ਕੇ ਹੁਣ ਨਾ ਧੋ ਕੇ ਗੰਨੇ ਵੱਲ ਗੇੜਾ ਮਾਰ ਕੇ ਆਉਣਾ।
ਗੰਨੇ ਨੂੰ ਕਿਆ ਹੁਣ ਕਿੱਥੇ ਮਾਰ ਕੇ ਨੂੰ ਕਿਹੜਾ
ਉਹ ਦੇਖ ਕੇ ਆਵਾਂ ਜੰਮਣ ਲੱਗਿਆ ਮਾੜਾ ਮੋਟਾ ਕਿ ਨਹੀਂ।
ਕੱਖ ਵੱਢਣੇ ਜਾਂ ਪਰ
ਕੱਖ ਉਹਦੇ ਤੇ ਵੱਢ ਲਈ ਉੱਥੇ, ਚਾਚਾ ਕਹਿੰਦਾ ਤਾ, ਵਿੱਕੀ ਚਾਚਾ।
ਕੌਣ ਉੱਥੇ ਪਿਆ ਦਾਤ
ਹਾਂ, ਉੱਥੇ ਹੀ ਪਿਆ, ਕਹਿੰਦਾ ਹੋਰ ਕੀ ਵੱਢ ਲਓ, ਕਹਿੰਦਾ ਮੁਕਾ ਦੋ ਯਾਰ 2-3 ਦਿਨ ਮੈਂ ਇਹਨੂੰ।
ਖਿੱਚਦੇ ਨੇ, ਸਾਡਾ ਗਿੱਲਾ ਪਾਣੀ ਭਰਿਆ ਹੋਇਆ। ਕੱਲ ਫੇਰ ਪਾਣੀ ਟੁੱਟ ਗਿਆ, ਨੱਕਾ ਜਿਹਾ ਕੱਖ ਨੂੰ ਛੱਡਿਆ ਤਾਂ ਸਾਰਾ ਹੀ ਭਰ ਗਿਆ ਦੁਬਾਰਾ ਉਹ।
ਟੁੱਟ ਗਿਆ। ਚੱਲ ਕਿਤੇ ਨਹੀਂ, ਗਰਮੀ ਦਾ ਪੈਂਦੀ ਹੈ।
पता हो जाएगा जी बहुत।
ਹੈ ਬਹੁਤ ਹੈ।
ਬਹੁਤ ਹੈ।
हाँ जी।
ਸੈੱਟ ਜਿਹਾ ਕਰ ਲੈ ਇਹਨੂੰ ਵਿੱਚ ਵੜ ਕੇ।
ਦਵਾਈ ਹੋਣੀ ਦਵਾਈ ਦੀ
ਦੇਖੀ।
ਤਾਂ ਅੱਧੀ ਰਹਿਣੀ ਤੁਹਾਡੀ, ਅੱਧੀ ਰਹਿਣੀ ਤਾਂ
ਹੈ ਨਾ ਨਾ ਤੈਨੂੰ ਕਹਾ ਇਹਦੇ ਬਰਾਬਰ ਹੀ ਪਾਉਣੀ ਪੌਰੀ, ਇਹਦੇ ਪਰ ਇੱਟ ਲੱਗਣੀ ਉਰੇ ਆਏ।
ਦਵਾਈ ਨਹੀਂ ਹੋਣੀ ਇਹਦੀ।
ਤਵਾਈ ਦਾ 20 ਥੱਲੇ ਹੋਰ ਗਿਰ ਜੂਗੀ ਤਵਾਈ ਹੋ ਕੇ, ਇਹਦੇ
ਆਹੋ,
ਉਹ ਪਈ ਦੀ ਜਿਹੜੀ ਮਿੱਟੀ।
ਵੱਧ ਨਹੀਂ ਗਿਰਨ ਲੱਗੀ। ਬਾਹਰ ਵੀ ਮਿੱਟੀ ਹੋ ਹੈ।
ਮਿੱਟੀ ਕਿਹੜੀ ਹੈ ਇਹ?
ਪਲਟੂ ਆ ਤੇ ਦੋ ਟੁੱਟਾ ਲਿਆ ਨੇ ਛੱਡ ਦਵਾਂ ਦੋ ਜਾਨੂੰ ਫੜਾਉਂਦਾ ਉਹ ਆ ਇਧਰਲਾ ਭਰਨ ਵਾਲੇ ਡੰਗਰ ਬਣੀ ਜਵਾ ਉਸ ਵਿੱਚ। ਮਿੱਟੀ ਸਾਲੀ ਬਹੁਤ ਆਪਣੀ ਸ਼ੱਕਰ ਵਰਗੀ ਮਿੱਟੀ ਪਈ ਹੈ।
ਹੂੰ, ਜੰਮ ਜਾਂਦੀ ਵਧੀਆ ਚੀਜ਼ ਬਣਾਉਣੀ।
ਹੁਣ ਤਾਂ ਮਿੱਟੀ ਨਹੀਂ ਮਿਲਦੀ,
ਹੂੰ, ਆ ਮਿੱਟੀ ਵਧੀਆ ਹੈ।
ਬਹੁਤ ਕੌਣ ਦੀ ਮਿੱਟੀ ਹੈ ਇਹ। ਹੈ ਨਦੀਆਂ ਦੀ ਉਹ ਪਹਿਲੀ
ਪਹਿਲੇ ਨਹੀਂ, ਮਿੱਟੀ
ਖੇਤ ਦੀ ਹੈ।
ਆਹ ਖੇਤ ਦੀ ਨਹੀਂ ਹੈਗੀ, ਨਦੀਆਂ ਦੀ ਹੈ।
ਖੇਤ ਦੀ ਲੱਗਦੀ ਹੈ ਇਹਦਾ।
ਖੇਤ
ਉਹ ਨਹੀਂ, ਅੱਜ ਖੇਤ, ਉਹ ਖੇਤ ਵਾਲੀ ਮਿੱਟੀ ਹੈ ਇਹ।
ਹੈ
ਦੀ ਮਿੱਟੀ ਨਦੀ ਦੀ।
ਯਾਰ ਖੇਤ ਦੀ ਮਿੱਟੀ ਨਹੀਂ ਹੈਗੀ ਖੇਤ।
ਨਦੀ 'ਚ ਤਾਂ ਮਿੱਟੀ ਹੋਈ ਜੋ ਪਈ ਆ।
ਨਦੀ ਮਿੱਟੀ ਨਹੀਂ ਮਿਲਣੀ ਇਹੀ ਤੈਨੂੰ।
ਉਹ ਯਾਰ ਕੋਈ ਨਹੀਂ ਤਾਂ ਰੋਕਦਾ ਹੁੰਦਾ, ਜੱਦੀ ਪਾਈ ਵੀ ਹੈ ਇਹ। ਵੱਜ ਗਈ
ਮਿੱਟੀ ਹੱਥ ਬਲਾ ਲਾ ਕੇ
ਹੈ।
ਮਿੱਟੀ।
ਪਹਿਲਾਂ ਕੋਈ ਨਹੀਂ ਤਾਂ ਰੋਕਦਾ ਹੁੰਦਾ ਨਦੀਆਂ 'ਚ ਤੇ ਖੁੱਲੀ ਮਿੱਟੀ ਦੀ।
ਆਹੋ, ਚਲ ਹੁਣੀ ਪਾਈ ਆ।
ਇਹਦਾ ਹੁਣ ਰੋਕ ਰਕਈਆ ਹੋਇਆ ਹੈ, ਕਦੇ ਅੱਜ ਦੀ ਖੁੱਲੀ ਬਣੀ ਵੀ ਹੈ।
ਨਹੀਂ, ਹੁਣ ਤਾਂ ਮੇਰੀ ਫੌਜੀ ਜੀ ਆ ਇਹ। ਤੇ ਫੌਜੀ ਮਿਸਤਰੀ ਨੇ ਬਣਾਈ ਸੀ।
ਤਾਂ ਹੀ ਸਿੰਗਲ ਉੱਤਰਦੀ ਹੈ।
ਹਾਂਜੀ, ਹੋਰ।
ਬਹੁਤ ਹੈ।
ਬਾਕੀ ਭਾਈ ਲਪਾਈ ਵੀ ਫਿਰ ਉਹ ਤਿਆਰ ਆ ਕਮਰਾ।
ਹੂੰ।
ਇਹ ਵੀ ਤਿਆਰ ਆ ਕਮਰਾ। ਇੰਨਾ ਪੈ ਗਿਆ।
ਹੋਰ ਕਿਆ, ਨਿਬੜਿਆ ਕੰਮ ਸਾਲਾ ਬਸ ਇਹ ਹੋਈ ਸਿੱਧੀ।
ਬਾਈ ਤਿਆਰ ਪਰ ਤਿਆਰ ਹੈ ਕੰਮ ਸਾਰਾ। 4 ਕੁ ਦਿਨ ਦਾ ਕੰਮ ਹੋਊਗਾ, 3 ਦਿਨ ਦਾ,
ਐ ਆ ਲੱਦਣੇ ਪਲਟੂ ਹੁਣ ਥੋੜੇ ਜਿਹੇ ਇਹਨੂੰ ਵਿੱਚ ਲੱਦ ਦੇ ਇਹਦੇ ਨਾਲ।
ਫਿਰ ਸੈਟਿੰਗ ਜੀ ਹੋ ਜਾਏਗੀ ਜੀ। ਹਲ ਤਾਂ ਗਾਹ ਬਹੁਤ ਪਿਆ ਹੋਇਆ ਹੈ, ਮਾਲ ਤਾਂ ਗਾਹ ਪਿਆ ਹੋਇਆ ਬਹੁਤ।
ਕੱਲ ਮੈਂ ਪਾੜ ਗਿਆ ਵੇਚ ਮਾਰੂ ਸਾਈ ਦਾ ਮਾੜਾ ਮੋਟਾ ਹੈਗਾ ਜਿਹੜਾ ਰੋਂਦਾ ਫਿਰਦਾ।
ਨਹੀਂ ਜੀ ਨਹੀਂ। ਇੱਥੇ ਆ ਗਿਆ ਹੋਇਆ ਸਲਾਬੀ ਆ। ਕਿੱਥੇ ਨੋਨ ਨਾ ਥੋੜਾ।